ਐਸਕੇਐਮ ਦੀ ਮੀਟਿੰਗ ਦੇ ਵਿੱਚ ਵੱਡਾ ਫੈਸਲਾ ਹੋ ਗਿਆ। ਪੰਜਾਬ ਐਸਕੇਐਮ ਦੀ ਮੀਟਿੰਗ ਦੇ ਵਿੱਚ ਖਨੌਰੀ ਤੇ ਸ਼ੰਭੂ ਬਾਰਡਰ ਤੇ ਚੱਲਦੇ ਸੰਘਰਸ਼ ਤੇ ਜਗਜੀਤ ਸਿੰਘ ਡੱਲੇਵਾਲ ਦੀ ਭੁੱਖ ਹੜਤਾਲ, ਮਾਫ ਕਰਨਾ, ਮਰਨ ਵਰਤ ਨੂੰ ਲੈ ਕੇ ਵੱਡਾ ਐਲਾਨ ਹੋ ਚੁੱਕਿਆ ਹੈ। ਏਕਤਾ ਦੀ ਗੱਲ ਤੁਰੀ ਹੈ, ਏਕਤਾ ਹੋਵੇਗੀ। ਇਸ ਬਾਰੇ ਤੁਹਾਨੂੰ ਪੂਰੀ ਜਾਣਕਾਰੀ ਦੇਣੀ ਹੈ, ਤੁਸੀਂ ਜੁੜੇ ਲੋਕਪਾਲ ਨਿਊਜ਼ ਦੇ ਨਾਲ, ਮੈਂ ਹਰਿੰਦਰ ਬਾਜਵਾ। ਅੱਜ ਪੰਜਾਬ ਦੀ ਜਿਹੜਾ ਐਸਕੇਐਮ ਹੈ ਉਹਦੀ ਮੀਟਿੰਗ ਚੰਡੀਗੜ੍ਹ ਦੇ ਵਿੱਚ ਕਿਸਾਨ ਭਵਨ 'ਚ ਹੋਈ, ਜਿੱਥੇ ਬੜੇ ਅਹਿਮ ਫੈਸਲੇ ਲਏ ਗਏ ਨੇ। ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਨੂੰ ਲੈ ਕੇ ਜਿੱਥੇ ਚਿੰਤਾ ਜ਼ਾਹਰ ਕੀਤੀ ਗਈ ਆ, ਉੱਥੇ ਇਸ ਨੂੰ ਲੈ ਕੇ ਇਲੈਕਸ਼ਨ ਜਿਹੜੇ ਐਕਸ਼ਨ ਵੀ ਆ ਜਿਹੜੇ ਆ ਉਹ ਉਲੀਕ ਲਏ ਗਏ ਨੇ ਤੇ ਏਕਤਾ ਦੀ ਵੀ ਗੱਲ ਤੁਰੀ ਹੈ। ਇਸ ਬਾਰੇ ਜਾਣਕਾਰੀ ਜਿਹੜੀ ਸਾਂਝੀ ਕੀਤੀ ਗਈ ਉਹ ਬੀਕੇਯੂ ਉਗਰਾਹਾਂ ਦੇ ਪ੍ਰਧਾਨ ਜੋਗਿੰਦਰ ਸਿੰਘ ਉਗਰਾਹਾਂ ਨੇ ਕੀਤੀ, ਜਿਹੜਾ ਉਹਨਾਂ ਨੇ ਮੀਡੀਆ ਨੂੰ ਸੰਬੋਧਨ ਕੀਤਾ। ਪੂਰਾ ਮਾਜਰਾ ਕੀ ਹੈ, ਕੀ ਕੀ ਐਲਾਨ ਹੋਏ? ਜੋਗਿੰਦਰ ਸਿੰਘ ਉਗਰਾਹਾਂ ਨੇ ਇੱਕ ਗੱਲ ਸਪਸ਼ਟ ਕਰ ਦਿੱਤੀ ਹੈ ਕਿ ਇੱਕੀ ਨਵੰਬਰ ਦਸੰਬਰ ਨੂੰ ਜਿਹੜਾ ਉਹ ਡੱਲੇਵਾਲ ਹੁਰਾਂ ਦੇ ਨਾਲ ਜਿਹੜੀ ਆ ਉਹ ਏਕਤਾ ਕਮੇਟੀ ਮੀਟਿੰਗ ਕਰੇਗੀ, ਜਿਹਦੇ ਵਿੱਚ ਐਸਕੇਐਮ ਦੇ ਕਿਸਾਨ ਆਗੂ ਜੋਗਿੰਦਰ ਉਗਰਾਹਾਂ, ਡਾਕਟਰ ਦਰਸ਼ਨਪਾਲ, ਹਨਨ ਮੁੱਲਾ, ਜੁੱਧਵੀਰ ਤੇ ਜਿਹੜਾ ਰਵਿੰਦਰ ਪਟਿਆਲਾ ਹੁਣੀ ਜਿਹੜੇ ਆ ਉਹ ਸ਼ਾਮਲ ਹੋਣਗੇ। ਉਹ ਏਕਤਾ ਕਮੇਟੀ ਪਟਿਆਲੇ ਦੇ ਵਿੱਚ ਬੈਠ ਕੇ ਗੱਲਬਾਤ ਕਰੇਗੀ ਤੇ ਉਸ ਤੋਂ ਬਾਅਦ ਅਗਲਾ ਰਾਹ, ਕਿਉਂਕਿ ਸਰਵਣ ਸਿੰਘ ਪੰਧੇਰ ਜਿਹੜੇ ਨੇ ਉਹਨਾਂ ਨੇ ਇੱਕ ਚਿੱਠੀ ਐਸਕੇਐਮ ਨੂੰ ਲਿਖੀ ਸੀ, ਉਹ ਚਿੱਠੀ ਦੇ ਆਉਣ ਤੋਂ ਬਾਅਦ ਇਹ ਫੈਸਲਾ ਲਿਆ ਗਿਆ। ਪਰ ਫਿਲਹਾਲ ਜਿਹੜਾ ਉਗਰਾਹਾਂ ਹੁਣਾਂ ਨੇ ਸਪਸ਼ਟ ਕਰਤਾ ਕਿ ਉਹ ਨਹੀਂ ਜਾਣਗੇ, ਉਹ ਜਿਹੜਾ ਐਸਕੇਐਮ ਹੈ ਖਨੌਰੀ ਬਾਰਡਰ ਤੇ ਜਾਂ ਸ਼ੰਭੂ ਬਾਰਡਰ ਤੇ ਚੱਲ ਰਹੇ ਸੰਘਰਸ਼ ਦੇ ਵਿੱਚ ਸ਼ਾਮਲ ਨਹੀਂ ਹੋਵੇਗਾ। ਇਹ ਫੈਸਲਾ ਜਿਹੜਾ ਉਹ ਲੈ ਲਿਆ ਗਿਆ ਹੈ। ਨਾਲ ਹੀ ਵੱਡਾ ਫੈਸਲਾ ਇਹ ਵੀ ਲਿਆ ਗਿਆ ਹੈ। ਉਗਰਾਹਾਂ ਨੇ ਅੱਗੇ ਗੱਲ ਕਰਦਿਆਂ ਦੱਸਿਆ ਕਿ ਜਿਹੜਾ ਪੰਜਾਬ ਸਰਕਾਰ, ਕੇਂਦਰ ਸਰਕਾਰ ਦੇ ਜਿਹੜੇ ਇਹ ਕਾਨੂੰਨ ਨੇ, ਇਹਨਾਂ ਮੰਗਾਂ ਨੂੰ ਮਨਾਉਣ ਦੇ ਲਈ, ਜਿਹੜੀਆਂ ਮੰਗਾਂ ਦੇ ਲਈ ਸੰਘਰਸ਼ ਜਾਰੀ ਹੈ, ਜਿਹੜੀਆਂ ਦਿੱਲੀ ਅੰਦੋਲਨ 'ਚ ਮੰਗਾਂ ਮੰਨੀਆਂ ਗਈਆਂ ਸੀ, ਉਹਨੂੰ ਲਾਗੂ ਕਰਾਉਣ ਦੇ ਲਈ ਜਿਹੜਾ ਉਹ ਤੇਈ ਦਸੰਬਰ ਨੂੰ ਜਿਹੜਾ ਉਹ ਵੱਡੇ ਪ੍ਰਦਰਸ਼ਨ ਜ਼ਿਲ੍ਹਾ ਹੈੱਡਕੁਆਟਰਾਂ ਤੇ ਕੀਤੇ ਜਾਣਗੇ। ਚੌਵੀ ਨੂੰ ਫਿਰ ਦੁਬਾਰਾ ਮੀਟਿੰਗ ਕੀਤੀ ਜਾਊਗੀ ਕਿਸਾਨ ਆਗੂਆਂ ਦੀ ਐਸਕੇਐਮ ਦੀ ਦਿੱਲੀ ਚੰਡੀਗੜ੍ਹ ਦੇ ਵਿੱਚ, ਤੇ ਉੱਥੇ ਵੱਡਾ ਐਲਾਨ ਕੀਤਾ ਜਾਊਗਾ ਕਿ ਜਿਹੜਾ ਕੇਂਦਰ ਸਰਕਾਰ ਦਮਨ ਕਰ ਰਹੀ ਹੈ, ਕਿਸਾਨਾਂ ਨੂੰ ਮਾਰ ਰਹੀ ਹੈ, ਦਿੱਲੀ ਨਹੀਂ ਜਾਣ ਦਿੱਤਾ ਜਾ ਰਿਹਾ, ਜ਼ਬਰ ਹੋ ਰਿਹਾ, ਉਹਦੇ ਖਿਲਾਫ ਵੱਡਾ ਐਕਸ਼ਨ ਹੋ ਸਕਦਾ। ਇਹ ਸਾਰੇ ਜਿਹੜੇ ਐਲਾਨ ਨੇ ਉਹ ਜੋਗਿੰਦਰ ਉਗਰਾਹਾਂ ਨੇ ਕੀਤੇ ਨੇ।